ਸਾਹ ਵਾਹ ਗੁਰੂ ਜੀ ਦੇ ਫਤਿਹ ਸੁਖਨੇ ਵੀ ਕਿਹਾ ਬਹੁਤ ਸਾਰੇ ਬਲਾਰਾ ਤੁਸੀਂ ਗੱਲ ਸੁਣਦੇ ਹੀ ਆ ਸਾਡੇ ਸਿੱਖ ਬਲਾਰਾ ਵੀ ਗੱਲ ਸੁਣਦੇ ਆ ਇਤਿਹਾਸ ਦੇ ਵਿੱਚ ਇਹ ਗੱਲ ਪੜ੍ਹਦੇ ਆ ਆ ਕਿ ਸਾਡੇ ਸਿੱਖਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਇਸ ਦੌਰ ਵਿੱਚ ਮੁਗਲ ਆਏ ਮੁਗਲਾਂ ਨੂੰ ਸਾਡੇ ਗੁਰੂ ਸਾਹਿਬਾਨਾ ਨੇ ਉਹਨਾਂ ਦੀ ਜੜ ਪੱਟੀ ਮੁਗਲਾਂ ਦਾ ਸੀ ਰਾਜ ਖਤਮ ਕੀਤਾ ਫਿਰ ਅੰਗਰੇਜ਼ ਆਏ ਅੰਗਰੇਜ਼ਾਂ ਨੇ ਜੜ ਪੱਟੀ ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਦੀਆਂ ਰਹੀਆਂ ਨੇ ਪਰ ਆ ਸਭ ਤੋਂ ਵੱਧ ਜਿਹੜਾ ਸ਼ਰਧਤ ਹੋ ਰਿਹਾ ਸਿੱਖਾਂ ਦੇ ਨਾਲ ਹੀ ਕਿਉਂ ਹੋ ਰਿਹਾ ਸਿੱਖਾਂ ਲਈ ਇਹ ਵਿਚਾਰੋਂ ਵੀ ਸਭ ਤੋਂ ਵੱਧ ਜਿਹੜਾ ਸ਼ਰਧਤ ਹੋ ਰਿਹਾ ਸਿੱਖਾਂ ਦੇ ਨਾਲ ਹੀ ਹੋ ਰਿਹਾ ਉਹ ਹੋ ਕਿਉਂ ਰਿਹਾ ਅਸੀਂ ਕਹਨੇ ਮੋਦੀ ਮਾੜਾ ਮੈਂ ਕਹਿੰਦਾ ਬਿਲਕੁਲ ਮੋਦੀ ਮਾੜਾ ਨਹੀਂ ਜਿਹੜਾ ਸੁਣ ਲੋ ਕਿਉਂ ਨਹੀਂ ਮਾਰਾ ਹੈਗਾ ਕਿਉਂਕਿ ਜੋ ਮੋਜਦਾ ਏਜੰਡਾ ਹੈ ਜੋ ਆਪਣੇ ਲੋਕਾਂ ਲਈ ਉਹ ਕਰ ਰਿਹਾ ਉਹ ਕਰ ਰਿਹਾ ਪਰ ਸਵਾਲ ਇੱਥੇ ਖੜਾ ਕੀ ਹੁੰਦਾ ਹੈ ਸਵਾਲ ਇਹ ਖੜਾ ਹੁੰਦਾ ਹੈ ਵੀ ਜੇ ਸਾਡੇ ਸਿੱਖਾਂ ਦਾ ਤਸ਼ੱਦਦ ਹੋ ਰਿਹਾ ਉਹਦਾ ਕਾਰਨ ਇਹ ਹੈ ਕਿ ਅਸੀਂ ਆਪਾਂ ਆਪਣੇ ਵਿੱਚ ਹਾਤੀ ਮਾਰੀਏ ਥੋੜੀ ਜੀ ਆਪਣੇ ਵਿੱਚ ਹਾਤੀ ਪਤਾ ਕੀ ਮਾਰੀਏ ਕਿ ਅਸੀਂ ਸਭ ਤੋਂ ਪਹਿਲਾਂ ਆਪਾਂ ਆਪਣੀਆਂ ਲੱਤਾਂ ਖੇਦਦੇ ਆਂ ਸਭ ਤੋਂ ਪਹਿਲਾਂ ਸਿੱਖ ਸਿੱਖ ਦਾ ਵਿਰੋਧ ਕਰਦਾ ਅੱਜ ਜੇ ਅੰਮ੍ਰਿਤਪਾਲ ਵਰਗੇ ਵੀਰ ਸਾਡੇ ਜੇਲ੍ਹਾਂ ਦੇ ਵਿੱਚ ਬੈਠੇ ਨੇ ਉਹਦਾ ਬੈਠਣ ਦਾ ਕਾਰਨ ਕੀ ਹੈ ਕਾਰਨ ਇਹ ਹੈ ਕਿ ਸਾਡੇ ਆਪਣੇ ਲੋਕ ਨੇ ਆਪਣੇ ਲੋਕਾਂ ਕਰਕੇ ਜੇਲ੍ਹ ਦੇ ਵਿੱਚ ਬੈਠਾ ਜੇ ਸਾਡੇ ਨੌਜਵਾਨ ਆ ਜੇਲ੍ਹਾਂ ਦੇ ਵਿੱਚ ਬੈਠੇ ਨੇ ਸਾਡੇ ਆਪਣੇ ਲੋਕਾਂ ਕਰਕੇ ਜੇਲ੍ਹਾਂ ਦੇ ਵਿੱਚ ਬੈਠੇ ਨੇ ਸਭ ਤੋਂ ਵੱਧ ਵਿਰੋਧ ਜੇ ਅੰਮ੍ਰਿਤਪਾਲ ਪੰਜਾਬ ਨੂੰ ਬਚਾਉਣ ਲਈ ਆਇਆ ਨੌਜਵਾਨ ਉੱਥੇ ਪੰਜਾਬ ਨੂੰ ਬਚਾਉਣ ਲਈ ਸਭ ਤੋਂ ਵੱਧ ਦੁੱਖ ਕਿਸ ਨੂੰ ਹੋਇਆ ਦੱਸੋ ਸਭ ਤੋਂ ਵੱਧ ਦੁੱਖ ਸਾਡੇ ਪੰਥ ਕਾਗੋ ਦੇ ਸਾਡੇ ਪੰਥ ਦੇ ਲੋਕਾਂ ਨੂੰ ਹੋਣਾ ਤੇ ਨਹੀਂ ਹੋਇਆ ਸੋਰਾ ਅਸੀਂ ਕਹਨੇ ਆ ਵੀ ਸਾਡੇ ਇਹਨਾਂ ਨੂੰ ਅਸੀਂ ਪੁਰਥਿਆਂ ਦੇ ਬਿੜਾਈ ਬੈਠੇ ਆ ਸਭ ਤੋਂ ਪਹਿਲਾ ਅਸੀਂ ਦੁਸ਼ਮਣ ਹੀ ਨਹੀਂ ਪਛਾਣਦੇ ਕਿ ਸਾਡਾ ਦੁਸ਼ਮਣ ਕੌਣ ਹੈ ਅਸੀਂ ਆਪ ਦੇ ਵਿੱਚ ਲੜੀ ਜਾਂਦੇ ਆ ਉਹ ਕਹਿੰਦਾ ਉਹ ਮਾਰਾ ਉਹ ਕਹਿੰਦਾ ਉਹ ਮਾਰਾ ਸਾਡਾ ਦੁਸ਼ਮਣ ਕੌਣ ਹੈ ਸਾਡੇ ਦੁਸ਼ਮਣ ਹੈ ਜਾਂ ਰਾਜ ਕਰਤਾ ਸਰੇਣੀ ਜਿਹੜੇ ਰਾਜ ਕਰ ਰਹੇ ਨੇ ਸਾਡੇ ਦੁਸ਼ਮਣ ਉਹ ਨਹੀਂ ਜੀ ਅਸੀਂ ਦੁਸ਼ਮਣ ਨੂੰ ਪਛਾਣ ਨਹੀਂ ਸਕਦੇ ਸਭ ਤੋਂ ਵੱਧ ਜੋਰ ਅਸੀਂ ਆਪਣੇ ਲੋਕਾਂ ਦੇ ਆਪਸ ਦੇ ਵਿੱਚ ਲੜਨ ਤੇ ਲਾਆ ਹੋਇਆ ਸਾਡਾ ਇੱਕ ਵੀ ਸਬਤ ਅਸੀਂ ਆਪਣੇ ਮੇਤਾਂ ਦੇ ਵਿਰੁੱਧ ਨਹੀਂ ਕਰਦੇ ਜਦੋਂ ਵੀ ਮਨ ਨੂੰ ਸਾਂਝਾ ਆਇਆ 22 ਸਾਲ ਦੀ ਲੱਖਾਂਬਾਈ ਬੈਠਾ ਲੱਖੇਬਾਈ ਨਾਲ ਵਿਚਾਰ ਸਾਂਝੇ ਕਰਦਾ ਹੁੰਦਾ ਹਰ ਟਾਈਮ ਇਹ ਕਹਿੰਦਾ ਹੁੰਦਾ ਵੀ ਜਿਹੜੇ ਵੀ ਲੋਕ ਲੜ ਰਹੇ ਨੇ ਆਪਣੇ ਪੰਜਾਬ ਲਈ ਲੜ ਰਹੇ ਨੇ ਆਪਣੀ ਮਿੱਟੀ ਲਈ ਲੜ ਰਹੇ ਨੇ ਅਸੀਂ ਉਹਨਾਂ ਦਾ ਵਿਰੋਧ ਬਿਲਕੁਲ ਨਹੀਂ ਕਰਨਾ ਜਿਸ ਕਰਕੇ ਸਭ ਤੋਂ ਵੱਡਾ ਦਿਖਾਉਂਦੇ ਆ ਕਿ ਜੋ ਅਜੇ ਮਰਤਪਾਲ ਵਰਗੇ ਜ਼ਿਲ੍ਹਿਆਂ ਦੇ ਵਿੱਚ ਬੈਠੇ ਨੇ ਸਾਡੇ ਆਹੀ ਲੋਕਾਂ ਕਰਕੇ ਜਿਹੜੇ ਸਾਡੇ ਪੱਥ ਦੇ ਨਾਂ ਤੇ ਵੋਟਾਂ ਬਹੁਤ ਵੱਧ ਵਟੋੜਦੇ ਰਹੇ ਨੇ ਉਹਨਾਂ ਨੇ ਕਰਕੇ ਜ਼ਿਲ੍ਹਿਆਂ ਦੇ ਵਿੱਚ ਬੈਠੇ ਨੇਗੇ ਉਹ ਕਿਉਂ ਨਹੀਂ ਲੋਕ ਵਿਰੋਧ ਕਰਦੇ ਉਹਨਾਂ ਨੂੰ ਪਤਾ ਹੈ ਵੀ ਸਾਡੀਆਂ ਕੁਰਸੀਆਂ ਜਾਣਗੀਆਂ ਕੁਰਸੀਆਂ ਜਾਰ ਨੇ ਭਾਜਪਾ ਦੇ ਜਾਰ ਨੇ ਹੁਣ ਮੋਦੀ ਮੈਂ ਮੋਦੀ ਨੂੰ ਕਿਉਂ ਚਿੰਦਾ ਕਹਿਆ ਮੋਦੀ ਨੂੰ ਮੈਂ ਇਸ ਕਰਕੇ ਚਿੰਦਾ ਕਹਿਆ ਜੋ ਦਾ ਅਜੰਦਾ ਜੋ ਕਰਨਾ ਚਾਹੁੰਦੇ ਨੇ ਜੋ ਆਰਐਸਐਸ ਦਾ ਅਜੰਦਾ ਜੋ ਹਿੰਦੂ ਤਵਲਾ ਅਜੰਦਾ ਉਹ ਤੇ ਪੂਰਾ ਠੋਕ ਕੇ ਪਰਾ ਦੇ ਰਹੇ ਹੋ ਪਰ ਜਿਹੜਾ ਸਾਡਾ ਸਾਡੇ ਦੁਕਾਨ ਤੇ ਬੜਾ ਕਿਉਂ ਆ ਜਿਹੜੇ ਸਿੱਤੇ ਪੱਗਾ ਬਣ ਕੇ ਸਾਡੀ ਗੱਲ ਉਹਨੇ ਕਹਿੰਦੇ ਸੀ ਪੰਥ ਕਾਗੂ ਆ ਅਸੀਂ ਸਿੱਖ ਦੇ ਸਿੱਖਾਂ ਦੇ ਬੜਾ ਮੋਰੀ ਹੋ ਕੇ ਲੜਾਈਆਂ ਲੜਨ ਵਾਲਿਆਂ ਉਹ ਸਿੱਖਾਂ ਦੇ ਸਭ ਤੋਂ ਵੱਧ ਪਿੱਟ ਕੇ ਸੁਰਾ ਉਹਨਾਂ ਨੇ ਮਾਰੇ ਹੋਇਆ ਹੈ ਦੁਨੀਆ ਨੂੰ ਪੂਰੇ ਵਰਲਡ ਨੂੰ ਸਾਰੀ ਦੁਨੀਆ ਨੂੰ ਪਤਾ ਕਿ 2% ਵਾਲੇ ਇਹਨਾਂ ਨੇ ਕਿੱਡੀਆਂ ਮਹਾਨ ਕਰਵਾਨੀਆਂ ਨੇ ਜੀਆਂ ਅੱਜ ਉਹ ਕਰਵਾਨੀਆਂ ਸਾਰੇ ਸਾਡੇ ਪੰਥ ਕਾਗੂ ਰੋਲੀ ਤੁਰੇ ਜਾਂਦੇ ਨੇ ਜੇ ਤੁਸੀਂ ਇੱਕੋ ਹੀ ਗੱਲ ਕਹਿੰਦਾ ਸੀ ਮਾਲਫੇ ਵਾਲਿਆਂ ਅਸੀਂ ਕਿਉਂ ਅੱਜ ਇਹਨਾਂ ਦੀ ਧੌਣ ਦੇ ਵਿੱਚ ਸਭ ਤੋਂ ਵੱਡਾ ਸੀ ਨਾ ਜਿਹੜੀ ਧੌਣ ਦੇ ਵਿੱਚ ਨਾ ਕਿਲਾ ਸੀ ਕੱਢ ਕੇ ਰੱਖਦੇ ਨਾ ਅਸੀਂ ਇਹਨਾਂ ਨੂੰ ਕਿਉਂ ਇਹਨਾਂ ਨੂੰ ਸਿੱਟ ਲੈਣਿਆ ਇਹਦਾ ਕਾਰਨ ਇੱਕ ਹੈ ਅਸ ਤਾਂ ਹੁਣ ਆਉਣ ਵਾਲੇ ਦਿਨਾਂ ਵਿੱਚ ਮੈਂ ਕਹਿ ਕੇ ਹੀ ਜਾਂਦਾ ਇਸ ਸਟੇਟ ਤੋਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਐਮਐਲਏ ਨੂੰ ਘੇਰਨਾ ਪੈਣਾ ਇਹਨਾਂ ਦੇ ਮਿਨਿਸਟਰ ਨੂੰ ਘੇਰਨਾ ਪੈਣਾ ਇਹਨਾਂ ਦੇ ਘਰ ਘੇਰਨੇ ਪੈਣਾ ਫੇਰ ਕਿਤੇ ਜਾ ਕੇ ਮਸਲਾ ਹਾਲੂ ਇਹ ਮਸਲਾ ਹਾਲੂ ਹੋਣਾ ਹੈ ਮਾ ਪੰਜਾਬ ਗਵਰਨਮੈਂਟ ਨੂੰ ਪੰਜਾਬ ਸਰਕਾਰ ਨੂੰ ਇੱਕੋ ਠੋਕ ਕੇ ਗੱਲ ਕਹਿਣਾ ਵੀ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਮਸਲਾ ਨਹੀਂ ਹੱਲ ਹੋਊਗਾ ਤਾਂ ਅਸੀਂ ਸੀਐਮ ਦੀ ਕੋਠੀ ਵੀ ਕਰਾਂਗੇ ਐਮਐਲ ਨੂੰ ਵੀ ਧੇਰਾਂਗੇ ਉਹ ਇੱਥੇ ਆਉਂ ਨਹੀਂ ਹਗਾ ਵੀ ਆ ਹੁਣ ਜਿਵੇਂ ਸਰਾਮੇ ਤੁਰੇ ਫਿਰਨਗੇ ਗੱਲਾਂ ਪੰਜਾਬ ਦੀਆਂ ਕਰਨੀਆਂ ਗੱਲਾਂ ਪਾਕ ਦੀਆਂ ਕਰਨੀਆਂ ਤਾਂ ਸਾਡੇ ਨੌਜਵਾਨਾਂ ਤੇ ਬੋਲਣ ਨੂੰ ਕਾਰ ਨਹੀਂ ਹੈਗੇ ਚਾਰੋਂ ਆਗਲੇ ਜਨਰਲ ਵਿੱਚ ਇਹਨਾਂ ਨੇ ਐਮਐਲਏ ਦੇ ਘਰ ਘੇਰਨੇ ਆ ਆ ਜਿਹੜਾ ਬਣੇ ਫਤਿਹ ਨੇ ਜਿਹੜਾ ਮਿਨਿਸਟਰ ਬਣੇ ਫਤਿਹ ਨੇ ਘਰ ਘੇਰਨੇ ਆ ਗੱਲ ਕਰਦਾ ਭਗਵਾਨ ਤੁਮਾਨ ਬਣ ਕੇ ਸਿਰ ਤੇ ਬੱਜ ਮੈਂ ਸਿੱਖਾਂ ਦਾ ਪਰ ਸਿੱਖਾਂ ਦੀ ਗੱਲ ਕੌਣੇ ਕੀਤੀ ਜਾਂਦੀ ਅਸੀਂ ਗੱਲ ਦੀ ਕਿੱਥੇ ਕਰਤੀ ਅਜਿਦਾ ਦੱਸੋ ਜੇ ਅੰਬਰਤਪਾਲ ਨੇ ਨਸ਼ੇ ਸ਼ਰਾਬ ਦੀ ਗੱਲ ਕੀਤੀ ਪਾਸੇ ਨਾਲ ਜੋੜਨੀ ਗੱਲ ਕੀਤੀ ਆ ਨਸ਼ੇ ਐਮ ਨਹੀਂ ਲੱਗਿਆ ਐਮਰੀ ਟਿਮਰ ਕਰਦੇ ਜੇਲ੍ਹ ਦੇ ਵਿੱਚ ਚਲੇ ਗਏ ਸਭ ਮਿਲੇ ਹੋਏ ਨੇਗੇ ਪਤਾ ਜੋ ਦਿੱਲੀ ਕਹਿੰਦੀ ਆ ਉਹ ਦਿੱਲੀ ਤੇ ਸਭ ਕੁਝ ਤਾਂ ਸਾਡੇ ਲਾਗੂ ਹੁੰਦਾ ਹੈ ਪਤਾ ਵੀ ਸਾਡੀ ਸੀਐਮ ਦੀ ਕੁਰਸੀ ਜਾਊਗੀ ਪਤਾ ਵੀ ਸਾਡੀਆਂ ਜਿਹੜੀਆਂ ਹੁਣ ਐਮਐਲਏ ਬਣਦੇ ਕਿਵੇਂ ਨੇਗੇ ਐਮਐਲਏ ਇੱਕ ਲੋਕ ਹੁੰਦੇ ਨੇ ਕਿ ਲੋਕਾਂ ਦੀ ਗੱਲ ਕਰਨ ਵਾਲੇ ਸਭ ਤੋਂ ਵੱਧ ਜਿੰਨਾਂ ਨੂੰ ਵੀ ਟਿਕਟ ਮਿਲਣੀ ਆ ਜਿਹੜੇ ਮਿਨਿਸਟਰ ਬਣਨ ਜਿਹੜੇ ਵੀ ਐਮਪੀ ਬਣਨੇ ਆ ਜੋ ਦਿੱਲੀ ਦੀ ਰਾਜ ਸ੍ਰੈਣੀ ਕਹਿੰਦੀ ਆ ਜੋ ਦਿੱਲੀ ਦੇ ਲੋਕ ਕਹਿੰਦੇ ਨੇਗੇ ਜੋ ਦਿੱਲੀ ਦੇ ਘਰ ਨਿੱਤਿਆਂ ਘਰ ਘਰ ਇੱਥੇ ਭੇਜਦੇ ਨੇਗੇ ਉਹ ਤਾਂ ਐਮਐਲਏ ਤਲ ਤੇ ਚੜ ਚੜ ਕੇ ਬਣਦੇ ਨੇ ਹੁੰਦੀ ਆਵਾਜ਼ ਨਹੀਂ ਨਿਕਲਦੀ ਕਿੰਨੇ ਦੇ ਖਲਾਫ ਅਸੀਂ ਬੋਲ ਪੀਏ ਤੇ ਉਸ ਕਰਕੇ ਵੀਰੋ ਆਪਣੇ ਨਾਲ ਦੁਸ਼ਮਣਾਂ ਦੀ ਪਛਾਣ ਕਰੋ ਆ ਜਿਹੜੇ ਵੀ ਬਣੇ ਫਿਰਦੇ ਨੇ ਕਿ ਪੰਥ ਿਕਾਉਣ ਵਾਲੇ ਜਿੰਨੇ ਵੀ ਪਾਰਟੀਆਂ ਲੱਗੀਆਂ ਕਹਿੰਦੇ ਪੰਜਾਬ ਬਚਾਉਣਾ ਪੰਜਾਬ ਆਏ ਜਾ ਕੇ ਬਚੂਗਾ ਪੰਜਾਬ ਆਏ ਬਚੂਗਾ ਗੱਲ ਕਰੋ ਸਾਡੇ ਜਿਹੜੇ ਜ਼ਿਲ੍ਹਾ ਦੇ ਵਿੱਚ ਬੈਠੇ ਨੇ 28-40 ਸਾਲ ਤੋਂ ਜ਼ਿਲ੍ਹਾ ਦੇ ਵਿੱਚ ਬੈਠੇ ਨੇਗੇ ਤੇ ਜਿਹੜੇ ਹੁਣ ਸਾਡੇ ਡਿਗਰੂ ਕਰਦੇ ਜ਼ਿਲ੍ਹਾ ਦੇ ਵਿੱਚ ਬੈਠੇ ਨੇ ਇਹਨਾਂ ਨੂੰ ਪੰਜਾਬ ਨੇ ਹੁਣ ਦੀ ਗੱਲ ਕਰੋ ਮਾਸ ਸਿੱਧਾ ਚੱਲਦਾ ਹੁੰਦਾ ਹੈ ਆਹਨ ਪੂੜਾ ਜੁਰ ਹੁਣ ਮੇਰੀ ਅੱਜ ਵਾਲੀ ਗੱਲ ਸਰਕਾਰਾਂ ਨੂੰ ਪੂਰੀ ਚੁਗਦੀ ਹੈ ਸਾਡਾ ਕਿਉਂਕਿ ਇਹ ਐਲਾਨ ਹੁੰਦਾ ਵੀ ਇਹ ਤਾਂ ਇਹਨਾਂ ਨੂੰ ਘੇਰਨਾ ਹੈ ਅਜੇ ਤੱਕ ਏਰ ਕੇ ਸਵਾਲ ਕਰਨਿਆ ਅਸੀਂ ਨਹੀਂ ਪਿੰਡਾਂ ਦੇ ਵਿੱਚ ਬਣ ਦੇਣਾ ਸਿੱਧੀ ਦੀ ਸਪੱਸ਼ਟ ਜੀ ਕਹਾਣੀ ਐ ਇਥੋਂ ਕੋਈ ਚੰਗਾ ਆਉਣ ਵਾਲੇ ਦਿਨਾਂ ਦੇ ਵਿੱਚ ਐਲਾਨ ਕਰਿਓ ਮੈਂ ਬੜਾ ਸੁਆਣ ਹੀ ਲੈਂਦਾ ਇਹੀ ਐਲਾਨ ਹੋਵੇ ਨਹੀਂ ਤਾਂ ਜਿੰਨਾ ਟਾਈਮ ਮਰਗੀ ਘਰਨੇ ਦੇ ਉੱਪਰ ਬੈਠੇ ਰਹੋ ਸਾਡਾ ਜਣਾ ਮੋਰਨ ਪਿਛਲੇ ਦਿਨ ਤੁਸੀਂ ਦੇਖਿਆ ਅਸੀਂ ਜਾ ਕੇ ਸਿੱਧੀ ਸੀਐਮ ਦੀ ਕਹਿੰਦੇ ਵੀ ਅਸੀਂ ਤਾਂ ਕੋਠੀ ਘੇਰਾਂਗੇ ਮੈਂ ਸਿੱਧੀ ਗੱਲ ਐ ਸਿੱਧੇ ਸਪੱਸ਼ਟ ਸਵਾਲ ਹੋਣੇ ਚਾਹੀਦੇ ਨੇ ਫੇਰ ਕਿਤੇ ਮਸਲਾ ਜਾ ਕੇ ਹੱਲੂ ਇੱਥੇ ਵੀ ਸਾਡੇ ਐਮਪੀ ਸਾਹਿਬਾਨ ਹੋਣਗੇ 13 ਐਮਪੀ ਨੇ 17 7700 ਮੈਂਬਰ ਨੇ 117 ਐਮਐਲਏ ਨੇਗੇ ਕਿਸੇ ਦਾ ਮੂੰਹ ਟੁੱਟ ਜੇ ਕੋਈ ਵੀ ਥੋੜੀ ਗੱਲ ਕਰਨ ਨੂੰ ਤਿਆਰ ਨਹੀਂ ਸਭ ਤੋਂ ਵੱਧ ਵੋਟਾਂ ਇੱਥੇ ਪੰਜਾਬ ਦੇ ਵਿੱਚ ਸਿੱਖਾਂ ਗਏ ਨੇ ਮੋਦੀ ਦਾ ਭਾਈ ਸਹੀ ਡੰਡਾ ਉਹ ਸਹੀ ਆਪਣੇ ਤਰੀਕੇ ਨਾਲ ਚੱਲ ਰਿਹਾ ਹੈ ਉਹ ਕਹਿੰਦਾ ਵੀ ਮੈਨੇ ਮੇਰੇ ਮੈਂ ਆਪਣੇ ਆਰਐਸ ਦਾ ਜੋ ਵਿਚਾਰਧਾਰਾ ਮੁੱਤੇ ਗੱਲ ਕਰਨੀ ਆ ਪਰ ਇੱਥੇ ਗੱਲ ਸਿੱਖਾਂ ਦੀ ਕਰਨੀ ਕਿਸੇ ਵੀ ਥੋੜੇ ਹੱਥ ਦੇ ਵਿੱਚ ਕੋਈ ਵੀ ਜਿਹੜੀ ਰਾਜ ਕਰਤਾ ਸ਼੍ਰੇਣੀਆ ਕੋਈ ਵੀ ਨਹੀਂ ਟੁੱਟ ਰਿਹਾ ਅਸਟਾ ਕੋਈ ਵੀ ਕੋਈ ਵਿਧਾਨ ਸਭਾ ਦੇ ਵਿੱਚ ਬੋਲਣ ਨੂੰ ਤਿਆਰ ਨਹੀਂ ਕੋਈ ਲੋਕ ਸਭਾ ਦੇ ਵਿੱਚ ਬੋਲਣ ਨੂੰ ਤਿਆਰ ਨਹੀਂ ਇੱਥੇ ਬੈਠੇ ਧਰਨਾ ਲਾਈ ਜੰਨਾ ਐ ਇੰਨਾ ਟਾਈਮ ਲੰਮਾ ਸਮਾਂ ਜੇਲ੍ਹ ਦੇ ਵਿੱਚ ਜਾਣ ਦਾ ਕਿਉਂ ਕਾਰਨ ਹੈ ਕਿ ਤੁਸੀਂ ਲੋਕ ਕਿੱਥੇ ਨਹੀਂ ਹੋਏ ਤੁਸੀਂ ਲੋਕ ਇੱਕ ਮੁਠੋ ਤੇ ਲੜੇ ਨਹੀਂ ਮੈਂ ਇੱਥੇ ਕਈ ਜਿਹੜੇ ਮੇਰੇ ਅੱਖਾਂ ਦੇ ਵਿੱਚ ਬੈਠੇ ਨੇ ਮੈਂ ਕਦੇ ਵੀ ਸਾਡੇ ਭਰਾਵਾਂ ਦੇ ਵਿਰੁੱਧ ਅਸੀਂ ਆਵਾਜ਼ ਨਹੀਂ ਕਦੇ ਵੀ ਕੱਢੀ ਕਦੇ ਵੀ ਆਵਾਜ਼ ਕੱਢੀ ਹੋਵੇ ਡਟ ਕੇ ਸਾਹ ਦਿੱਤਾ ਕਈ ਜਿਹੜੇ ਸਾਡੇ ਅੱਖਾਂ ਦੇ ਵਿੱਚ ਵਟਣ ਜਿਹੜਾ ਸਾਡੇ ਕਲਾਬ ਬੋਲੀ ਜਾਂਦੇ ਰਹੇ ਅਸੀਂ ਕਦੇ ਵੀ ਕਦੇ ਵੀ ਕਿਤੇ ਆਪਣੇ ਪੰਥ ਦੀ ਕਦੇ ਆਪਣੇ ਕਿਸਾਨੀ ਦੀ ਸਿੱਧ ਠੋਕ ਕੇ ਗੱਲ ਕਰਦੇ ਆਂ ਲੜ ਨਾਲ ਲੋਕਾਂ ਜਿਹੜੇ ਜਿਹੜੇ ਸੀ ਰਾਜ ਕਰਤਾ ਜਿਹੜੇ ਸਿਆਣੇ ਉਹ ਚਾਹੁੰਦੇ ਵੀ ਲੋਕ ਪਾੜਦੇ ਰਹਿਣ ਵਧੀਆ ਸੰਗਤ ਦੂਸਰੇ ਦੇ ਬੁੱਧ ਬੋਲਣ 11 ਬੰਦੇ ਨੇ ਪੂਰੇ ਪੰਜਾਬ ਦੇ ਵਿੱਚ ਆਨ ਨਾਲ ਸੁਣ ਲੋ ਜਿਨ੍ਹਾਂ ਕੋਲੇ ਸਿਕਿਉਰਟੀਆਂ ਨੇ ਜਿਨ੍ਹਾਂ ਦੇ ਡਾਰੀਆਂ ਰੱਖੇ ਹੋਏ ਨੇ ਗਿਆ ਤੇ ਜਿਨ੍ਹਾਂ ਦੇ ਪੱਗਾਂ ਬੰਨਿਆਂ ਵਾਲੇ ਸਿਰ ਤੇ 11 ਬੰਦੇ ਨੇ ਪੰਜਾਬ ਦੇ ਵਿੱਚ ਉਹਨਾਂ ਦਾ ਕੰਮ ਕੁਛ ਨਹੀਂ ਘਰੇ ਬੈਠ ਕੇ ਸੋਸ਼ਲ ਮੀਡੀਆ ਤੇ ਸਿੱਖਾਂ ਦੇ ਸਤਿਵੰਤਾਂ ਦੇ ਖਿਲਾਫ ਬੋਲਣਾ 11-12 ਬੰਦੇ ਨੇਗੇ ਹੋਰ ਉਹਨਾਂ ਕੋਲੇ ਕੋਈ ਕੰਮ ਨਹੀਂ ਲੱਗਾ ਉਹਨਾਂ ਦੇ ਬੰਦੇ ਪਾਲੇ ਹੋਣ ਜਿਹਨਾਂ ਦੀ ਪਛਾਣ ਨਹੀਂ ਕਰਦੇ ਜਿਸ ਕਰਕੇ ਅੱਜ ਇੱਕ ਤਾਂ ਪਰਨ ਕਰੋ ਵੀ ਜਿਹੜਾ ਵੀ ਕੋਈ ਪੰਜਾਬ ਦੀ ਗੱਲ ਕਰਦਾ ਉਹਦੇ ਵਿਰੁੱਧ ਬੋਲਣਾ ਇੱਕ ਤਾਂ ਤੁਸੀਂ ਪਹਿਲਾਂ ਬੰਦ ਕਰ ਦਿਓ ਪਛਾਣ ਆਉਣੀ ਸ਼ੁਰੂ ਹੋ ਜਾਂਦੀ ਹੈ ਐਵੇਂ ਨਹੀਂ ਜਿਲ੍ਹਾਂ ਦੇ ਵਿੱਚ ਜਿਹੜੇ ਜਿਹੜੇ ਬੰਦੇ ਜਿਲ੍ਹਾਂ ਦੇ ਪਰਚੇ ਪੈਂਦੇ ਸਰਕਾਰਾਂ ਦੇ ਜਿਹੜੇ ਪਰਚੇ ਪੈਂਦੇ ਜਿਹੜੇ ਬੰਦੇ ਜਿਲ੍ਹਾ ਕੱਟਿਆ ਹੈ ਜਿਹੜੇ ਬੰਦੇ ਨਾਲ ਖੜੇ ਟੈ ਗਿਆ ਤੁਸੀਂ ਉਹਨਾਂ ਦੇ ਵਿਰੁੱਧ ਬੋਲਣ ਲੱਗੇ ਉਹਨੇ ਭਾਈ ਲੈ ਪਛਾਣ ਕਰ ਲਓ ਤੇ ਜਿੰਨਾ ਤੁਸੀਂ ਇਹ ਚੀਜ਼ ਪਛਾਣ ਕੇ ਇਕੱਠੇ ਹੋਗੇ ਤਾਂ ਸਾਰੇ ਸਾਰੇ ਜਿਹੜੇ ਪੰਜਾਬ ਦੇ ਸਾਰੇ ਮਸਲੇ ਹੱਲ ਹੋ ਜਾਣਗੇ ਦੁਨੀਆ ਦੀ ਸਭ ਤੋਂ ਜਿਹਾਰੂ ਕੌਮ ਆ ਲੜਨ ਵਾਲੇ ਬੰਦੇ ਆਪਾਂ ਇਹ ਪਛਾਣ ਕਰਕੇ ਆਉਣ ਵਾਲੇ ਸਮਾਂ ਵਿੱਚ ਜਿੱਥੇ ਕੋਈ ਜਿਹੜਾ ਲਾਨ ਹੋਵੇ ਨਾ ਬੜਾ ਕੋਈ ਲੰਮਾ ਸਮਾਂ ਨਹੀਂ ਲੈਂਦਾ ਵੀ ਜਿਹੜਾ ਆਪਾਂ ਇਹ ਸਰਕਾਰ ਨੂੰ ਕਿਵੇਂ ਘੇਰ ਸਕਦੇ ਆ ਸਰਕਾਰ ਨੂੰ ਘੇਰੋ ਤੇ ਬੜਾ ਕੋਈ ਮਸਲਾ ਹੱਲ ਨਹੀਂ ਹੋਣਾ ਜਿੰਨਾਟਾ ਮਰਜ਼ੀ ਬੈਠੇ ਰਹੋ ਇਹੀ ਕੋਈ ਤਾਕੜਾ ਪ੍ਰੋਗਰਾਮ ਲੀਕ ਕੇ ਚੱਲੀਏ ਜਿਹੜਾ ਸਾਡੇ ਭਰਾਵਾਂ ਨੂੰ ਪੰਜਾਬ ਵਿੱਚ ਜਲਦੀ ਤੋਂ ਜਲਦੀ ਇੱਥੇ ਲਿਆਤਾ ਜਾਵੇ ਤੇ ਹੁਣ ਜੇ ਗੱਲ ਇਹੀ ਹੈ ਕਿ ਜੋ ਹੁਣ ਸਾਡੇ ਤੇ ਉੱਥੇ ਸੀ ਬੈਠੇ ਆ ਸਾਡਾ ਉੱਥੇ ਵੀ ਪੂਰਾ ਹੀ ਦੱਟ ਕੇ ਪਹਰਾ ਦੇ ਰਹੇ ਆ ਮੈਂ 13 ਤਰੀਕ ਨੂੰ ਜੇਲ੍ਹ ਦੇ ਵਿੱਚੋਂ ਆਇਆ ਚੌਧਰੀਕ ਤਬਰ ਹਸਪਤਾਲ ਦੇ ਵਿੱਚ ਹੀ ਦੱਟ ਕੇ ਪਹਰੇ ਕਮਟਰਮ ਮੋਰਚੇ ਦਾ ਪਹਰਾ ਦੇ ਰਹੇ ਆ ਆਉਣ ਵਾਲੇ ਸਮੇਂ ਦੇ ਵਿੱਚ ਐਵੇਂ ਇੱਧਰ ਵੀ ਸੀ ਹਾਜ਼ਰੀ ਲਵਾਉਂਦੇ ਰਵਾਂਗੇ ਤੇ ਪਰ ਜਿਹੜਾ ਅਸੀਂ ਸਰਕਾਰ ਤੇ ਵੀ ਦਬਾਅ ਬਣਾਈਏ ਲਿਆਉਣ ਨੂੰ ਕੋਈ ਬਾਲੀ ਵੱਡੀ ਗੱਲ ਨਹੀਂ ਮੁੱਖ ਮੰਤਰੀ ਨੂੰ ਕੋਈ ਛੱਡਣਾ ਵਾਲੀ ਵੱਡੀ ਗੱਲ ਨਹੀਂ ਹੈਗੀ ਪਰ ਤੁਸੀਂ ਇਕੱਠੇ ਵੀ ਹੋਏ ਅਜੇ ਇਕੱਠੇ ਹੋ ਕੇ ਆਪਣੀ ਚੰਗੀ ਤਰ੍ਹਾਂ ਆਵਾਜ਼ ਬਾਰਤ ਨਹੀਂ ਕਰੀ ਅਜੇ ਦੇਖ ਰਹੇ ਹਾਂ ਪੋਲੀਟੀਕਲ ਬੰਦੇ ਨੇ ਜਿੰਨੇ ਵੀ ਜਿੰਨੇ ਵੀ ਆਪਣੇ ਪੰਥਕਾਉਣ ਵਾਲੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਜੇ ਨੌਜਵਾਨ ਬਾਹਰ ਆਉਣਗੇ ਅੱਜ ਪੰਜਾਬ 'ਚ ਉਹਨਾਂ ਨੇ ਗੱਲ ਕਰਨੀ ਹੈ ਵੀ ਸਾਨੂੰ ਪੁੱਛਣਾ ਕਿਹਨੇ ਆ ਲੜਾਈ ਜਿਹੜੀ ਚੌਧਰ ਦਾ ਲੜਾਈ ਜਿਹੜੀ ਕੁਰਸੀ ਦਾ ਸਭ ਨੂੰ ਪਤਾ ਉਹ ਕਦੇ ਨਹੀਂ ਚਾਹਣਗੇ ਕਿ ਅਸੀਂ ਆਪਣੇ ਨਾਲ ਦੀ ਗੱਲ ਕਰੀਏ ਜਾਂ ਧੋਕ ਕੇ ਗੱਲ ਕਰੀਏ ਹੌਣ ਦਾ ਮਸਲਾ ਬੜਾ ਜਲਦੀ ਹੱਲ ਹੋ ਸਕਦਾ ਐਨਾ ਕੁ ਥੋੜਾ ਨਾ ਬੇਇੱਜ਼ਤੀ ਕਰਨੀ ਸੀਗਾ ਜਿੱਥੇ ਵੀ ਤੁਸੀਂ ਸਾਡੀ ਅਸੀਂ ਸਾਡਾ ਲੱਖਾਂ ਭਰਾ ਬੱਚਾ ਜਿੰਨੇ ਵੀ ਨੌਜਵਾਨ ਆਇਓ ਜਿੱਥੇ ਵੀ ਤੁਸੀਂ ਸਾਡੀ ਬਿਊਟੀ ਲਾਓਗੇ ਅਸੀਂ ਉਥੇ ਆਪਣੀ ਹਾਜ਼ਰੀ ਤਣਦੇ ਨਾਲ ਭਾਵਾਂਗੇ ਤੇ ਅਸੀਂ ਉਮੀਦ ਕਰਦੇ ਹਾਂ ਸਰਕਾਰ ਨੂੰ ਉਮੀਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਿਆ ਵੀ ਇਹਦਾ ਜਲਦੀ ਤੋਂ ਜਲਦੀ ਮਸਲਾ ਹੱਲ ਕਰਿਆ ਜਾਵੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਨਤੀਜੇ ਬੜੇ ਮਾੜੇ ਬਖਤ ਨੇ ਪਹਿਣਗੇ ਬੜਿਆ ਮਾਲਾ ਸਮਾਂ ਦੇਖਣਾ ਪੈਣਾ ਸਾਨੂੰ ਫੇਰ ਨਾ ਤੁਸੀਂ ਕਿਹੋ ਵੀ ਪੰਜਾਬ ਦੇ ਲੋਕ ਜਿਵੇਂ ਪਹਿਲਾਂ ਕਹ ਸੀਗਾ ਪਹਿਲਾਂ ਵੀ ਤੁਸੀਂ ਕਹਿੰਦੇ ਸੀ ਬਾਜ਼ੀਆਂ ਬਾਜ਼ੀਆਂ ਅਸੀਂ ਆਪਣੀ ਗੱਲ ਕਰਦੇ ਆ ਆਪਣੇ ਲੋਕਾਂ ਨੂੰ ਬਚਾਉਣ ਦੀ ਗੱਲ ਕਰਦੇ ਆ ਸੋਚੀਆਂ ਸਮਝੀਆਂ ਸਾਧਸ਼ਾ ਨੇ ਪੰਜਾਬ ਦੇ ਵਿੱਚ ਨਸ਼ਾ ਜਿਹਦੀ ਸਭ ਤੋਂ ਵੱਧ ਅੰਮ੍ਰਿਤਪਾਲ ਨੇ ਗੱਲ ਕੀਤੀ ਦੂਜੀ ਆ ਸਭ ਤੋਂ ਵੱਡੀ ਸਮੱਸਿਆ ਪੰਜਾਬ ਦੀ ਪ੍ਰਵਾਸ ਮੈਂ ਡੱਟ ਕੇ ਮਤਾਂ ਆ ਇਮੀਗ੍ਰੇਸ਼ਨ ਆ ਚੱਲੀ ਜਾਂਦੇ ਨੇ ਤੇ ਗੱਲਾਂ ਦਾ ਪਰਮੋਚਨਾ ਅੱਜ ਦਾ ਸਰਕਾਰਾਂ ਕਰ ਰਹੇ ਨੇ ਇੱਥੇ ਇਹਨਾਂ ਨੇ ਸੋਚੀ ਸਮਝੀ ਸਾਧਸ਼ਾ ਨੇ ਕਿ ਕਿਵੇਂ ਪੰਜਾਬ ਨੂੰ ਬਰਬਾਦ ਕਰਨਾ ਤੇ ਕਿਵੇਂ ਪੰਜਾਬ ਦੇ ਨੌਜਵਾਨਾਂ ਨੂੰ ਬਾਹਰ ਧੱਕਣਾ ਮਨੋਂ ਦੇ ਨਾਲ ਡੱਟ ਕੇ ਮੁਕਾਬਲਾ ਇਹ ਮਾਫੀ ਨਾਲ ਟਰਕੇ ਮੁਕਾਬਲਾ ਕੀਤਾ ਕਿੰਨਾ ਮੈਂ ਅੱਜ ਜਿਹੜਾ ਤੁਸੀਂ ਦੇਖ ਲਓ ਕਿ ਮਾਫੀਆ ਸਿੱਧਾ ਵੀ ਹੋ ਗਿਆ ਆਉਣ ਵਾਲੇ ਬੰਦੇ ਵਿੱਚ ਹੋਰ ਵੀ ਸਿੱਧਾ ਕਰਨਾ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਜੇ ਕੋਈ ਤੁਹਾਡੇ ਭਰਾ ਤੋਂ ਕੋਈ ਉੱਚ ਨੀਵਾ ਸ਼ਬਦ ਕਿਹਾ ਹੋ ਕਹਾ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ ਕਿਉਂਕਿ ਮੈਂ ਸਰਕਾਰ ਨੂੰ ਚੁੱਪਦਾਈ ਤਾਂ ਕਿਉਂਕਿ ਮੈਂ ਸਿੱਧਾ ਦਾ ਸਪਸ਼ਟ ਦਾ ਬੰਦਾ ਹੈ ਜਿਹੜੀ ਗੱਲ ਮੇਰੇ ਦਿਲ ਚੋਂ ਉਹੀ ਗੱਲ ਮੇਰੇ ਮੂੰਹ ਤੇ ਹੈ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਹਵਾ ਸਾਸੀਆਤ ਬਹੁਤ ਬਹੁਤ ਧੰਨਵਾਦ ਸਾਡੇ ਵੀਰ ਭਾਨੇ ਸਿੱਧੂ ਦਾ ਜਿਵੇਂ ਸਾਡੇ ਪੰਜਾਬ ਦੇ ਹੱਕ ਦੇ ਵਿੱਚ ਬੋਲਣ ਵਾਲੇ ਸਾਡੇ ਵੀਰ ਇੱਕ ਦੂਜੇ ਨਾਲ ਖੜਦੇ ਨੇ ਕਾਸ਼ ਜੇ ਕਿਤੇ ਸਾਡੇ ਪੰਥ ਕਾਗੂ ਵੀ ਇਸ ਤਰੀਕੇ ਨਾਲ ਖੜਨ ਲੱਗ ਜਾਣ ਸਿਰ ਨਾਲ ਸਿਰ ਜੋੜ ਕੇ ਖੜਨ ਲੱਗ ਜਾਣ ਤਾਂ ਪੰਜਾਬ ਨੂੰ ਢਾਲ ਲਾਉਣ ਵਾਲਾ ਕੋਈ ਬੁੱੱਜੜ ਦੀ ਕਿਸੇ ਦੀ ਜ਼ਰਤ ਨਹੀਂ ਪੈਣੀ ਹੁਣ ਮੈਂ ਬੇਨਤੀ ਕਰਦਾ ਸਾਡੇ ਵੀਰ ਰਾਜ ਸਿੰਘ ਖਾਲਸਾ ਜੀ ਨੂੰ ਇਹੋ ਸਟੇਜ ਤੇ ਆ ਕੇ ਸੰਗਤਾਂ ਨੂੰ